ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਹੈ ਜੀ। ਅੱਜ ਦੇ ਦਿ- ਮੌਕੇ ਅਸੀਂ ਜਿਹੜਾ ਇੱਕ ਵਾਅਦਾ ਕੀਤਾ ਸੀਗਾ ਕਿ ਸਾਡੇ ਪਿੰਡ ਤੋਂ ਜਿਹੜੇ ਬੱਚੇ ਪੜ੍ਹਨ ਵਾਸਤੇ ਜਾਂਦੇ ਨੇ, ਆਵਾਜਾਈ ਦਾ ਸਾਧਨ ਨਾ ਹੋਣ ਕਰਕੇ ਉਹ ਬਹੁਤ ਪਰੇਸ਼ਾਨ ਹੁੰਦੇ ਨੇ। ਅੱਜ ਅਸੀਂ ਉਹਨਾਂ ਵਾਸਤੇ ਇੱਕ ਸਕੂਲ ਵੈਨ ਜਿਹੜੀ ਹੈ ਉਹਨਾਂ ਨੂੰ ਸਮਰਪਿਤ ਕੀਤੀ ਹੈ। ਅੱਜ ਤੇ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਦਿਹਾੜੇ ਤੇ ਅੱਜ ਉਹਨਾਂ ਨੂੰ ਇੱਕ ਤੋਹਫੇ ਵਜੋਂ ਇਹ ਅਸੀਂ ਵੈਨ ਦਿੱਤੀ ਹੈ। ਅੱਜ ਤੋਂ ਬਾਅਦ ਉਹ ਪੈਦਲ ਨਹੀਂ, ਇਸ ਵੈਨ ਤੇ ਸਕੂਲ ਜਾਇਆ ਕਰਨਗੇ ਜੀ।
ਕੀ ਲੋੜ ਪਈ ਅੱਜ ਆਪਾਂ ਨੂੰ? ਪਹਿਲਾਂ ਵੀ ਵਾਅਦੇ ਕੀਤੇ ਸਰਪੰਚੀ ਵੇਲੇ।
ਕਿਉਂਕਿ ਅਸੀਂ ਜਿਹੜੇ ਸਾਡੇ ਲੋਕਾਂ ਦੀ, ਜਦੋਂ ਅਸੀਂ ਚੋਣ ਲੜ ਰਹੇ ਸੀ ਤਾਂ ਲੋਕਾਂ ਨੇ ਆਪਣੀਆਂ ਸਮੱਸਿਆਵਾਂ ਦੱਸੀਆਂ ਸੀ। ਉਹਨਾਂ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਉੱਭਰ ਕੇ ਇਹ ਆਈ ਸੀ ਕਿ ਜਿਹੜੀਆਂ ਸਾਡੀਆਂ ਬੱਚੀਆਂ ਪੜ੍ਹਨ ਜਾਂਦੀਆਂ ਨੇ ਸਕੂਲ, ਉਹਨਾਂ ਨੂੰ ਇੱਕ ਬੜੀ ਮੁਸ਼ਕਲ ਪੈਦਾ ਹੁੰਦੀ ਕਿ ਉਹ ਜਦੋਂ ਕਿਸੇ ਸਮਾਜ ਜਿਹੜਾ ਆਪਣਾ ਹੁੰਦਾ ਹੈ, ਉਹ ਬੱਚੀਆਂ ਨੂੰ ਇੰਨੀ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਉਹ ਹਰਕ ਨਾਲ ਚੜ੍ਹ ਕੇ ਜਾ ਸਕਣ। ਇੱਕ ਬੜੀ ਦੁਵਿਧਾ ਪੈਦਾ ਹੋਈ ਸੀ ਕਿ ਬੱਚੀਆਂ ਜਿਹੜੀਆਂ ਸਨ ਉਹ ਵਿਚਾਰੀਆਂ ਬਹੁਤ ਮੁਸੀਬਤ ਸਨ। ਸਾਨੂੰ ਲੋੜ ਮਹਿਸੂਸ ਹੋਈ, ਸਾਨੂੰ ਲੱਗਿਆ ਕਿ ਸਾਨੂੰ ਕਰਨਾ ਚਾਹੀਦਾ ਹੈ, ਤਾਂ ਅਸੀਂ ਇਹ ਕੀਤਾ ਹੈ। ਦੇਖੋ, ਸਾਡੇ ਪਿੰਡ ਤੋਂ ਚੁਨਾਗਰਾ ਮਾਡਲ ਸਕੂਲ ਹੈ, ਬੱਚੇ ਉੱਥੇ ਜਾਂਦੇ ਨੇ, ਅ, ਪਾਤੜਾਂ ਹਾਈ ਸਕੂਲ ਜਾਂਦੇ ਨੇ, ਮ- ਸੀਨੀਅਰ ਸੈਕੰਡਰੀ 'ਚ ਨਿਆਲ ਕਾਲਜ ਨੇ, ਬੱਚੀਆਂ ਸਾਡੀਆਂ ਉੱਥੇ ਜਾਂਦੀਆਂ ਨੇ। ਕੁਝ ਚਨਾਗਰੇ ਤੋਂ ਬੱਚੇ ਹਰਿਆਊ ਖੁਰਦ ਵੀ ਆਉਂਦੇ ਨੇ। ਇਸ ਕਰਕੇ ਮਿਲ ਜੁਲ ਕੇ ਜਿਹੜਾ ਇਹ, ਅ, ਬੱਚਿਆਂ ਦੇ ਟਾਈਮ ਦੇ ਅਨੁਸਾਰ ਆਪਣਾ ਸਕੂਲ ਵੈਨ ਹੈ ਉਹ ਚੱਲੂਗੀ।
ਚਾਰਜਿੰਗ ਵਗੈਰਾ ਜਾਂ ਹੋਊ ਸਾਰੀ ਸੁਵਿਧਾ।
ਬੱਚਿਆਂ ਵਾਸਤੇ ਇਹ ਵੈਸੇ ਮੇਰੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਖੜੇ ਨੇ, ਉਹਨਾਂ ਦਾ ਫੈਸਲਾ ਹੋਏਗਾ, ਪਰ ਮੇਰੇ ਹਿਸਾਬ ਨਾਲ ਬੱਚਿਆਂ ਵਾਸਤੇ ਸ਼ਾਇਦ ਫ੍ਰੀ ਹੋਊਗਾ ਜੀ। ਜਿਹੜੀ ਬਾਕੀ ਜੇ ਕੋਈ ਹੋਰ ਕੋਈ ਲਿਜਾਂਦਾ ਤਾਂ ਉਹਦੇ ਵਾਸਤੇ ਚਾਰਜ ਲੈ ਜਾਣਗੇ।
ਆਉਣ ਵਾਲੇ ਸਮੇਂ 'ਚ ਹੋਰ ਕੀ ਸਮੱਸਿਆ ਪਿੰਡ ਦੀ?
ਆਉਣ ਵਾਲੇ ਸਮੇਂ 'ਚ ਜਿਹੜੀਆਂ ਸਮੱਸਿਆਵਾਂ ਨੇ, ਜਿਹੜੀਆਂ ਜਿਹੜੇ ਆਵਾਜਾਈ ਦੇ ਸਾਧਨ ਨੇ, ਅਸੀਂ ਉਹ ਇਹਨਾਂ ਨੂੰ ਹੋਰ ਜਿਹੜੇ ਅੱਗੇ ਲੈ ਕੇ ਆਵਾਂਗੇ, ਹੋਰ ਡਿਵੈਲਪ ਕਰਾਂਗੇ ਹੋਰ ਸਾਨੂੰ, ਕਿਉਂਕਿ ਇੱਕ ਨਾਲ ਨਹੀਂ ਸਰਦਾ, ਹੋਰ ਵੀ ਚਾਹੀਦੇ ਨੇ। ਬਾਕੀ ਜੋ ਵੀ ਪਿੰਡ ਦੇ ਅਸੀਂ ਵਾਅਦੇ ਕੀਤੇ ਨੇ, ਅਸੀਂ ਇੱਕ ਇੱਕ ਕਰਕੇ ਉਹ ਪੂਰੇ ਕਰਾਂਗੇ ਜੀ।
ਕੀ ਉਪਰਾਲਾ ਜਿਹੜਾ ਕੀਤਾ ਸਰਪੰਚ ਸਾਹਿਬ ਨੇ ਅੱਜ ਪਿੰਡ 'ਚ, ਕਿਵੇਂ ਦੇਖਦੇ ਹੋ ਜੀ?
ਸਭ ਬਹਾਦਰ, ਗੱਲ ਇਹ ਹੈ ਕਿ ਉਪਰਾਲਾ ਜਿਹੜਾ ਉਹ ਬੜਾ ਅੱਛਾ ਹੈ, ਬੜਾ ਸ਼ਲਾਘਾਯੋਗ ਹੈ, ਕਿਉਂਕਿ ਸਾਡੇ ਪਿੰਡ ਦਾ ਜੋ ਆਬਾਦੀ ਹੈ ਉਹ ਕਾਫੀ ਹੈ, ਵੋਟ ਕਾਫੀ ਹੈ, ਕੋਈ ਵਹੀਕਲ ਹੈ ਨਹੀਂ ਸੀ। ਤੇ ਜਦੋਂ ਪੰਚਾਇਤਾਂ ਹੋਂਦ ਵਿੱਚ ਆਈਆਂ ਔਰ ਲੋਕਾਂ ਨੇ ਡਿਮਾਂਡ ਕੀਤੀ ਸੀ ਕਿ ਕੁਛ ਨਾ ਕੁਛ ਤੁਸੀਂ ਬੱਚਿਆਂ ਵਾਸਤੇ ਜਾਂ ਗਰੀਬ ਲੋਕਾਂ ਵਾਸਤੇ ਕੋਈ ਨਾ ਕੋਈ ਵਹੀਕਲ ਜਿਹੜਾ ਉਹਨੂੰ ਤੁਸੀਂ ਜ਼ਰੂਰ ਤਿਆਰ ਕਰੋ। ਅਸੀਂ ਇਹ ਜੋ ਵਹੀਕਲ ਅੱਜ ਚਲਾਇਆ ਹੈ ਔਰ ਮੈਂ ਉਮੀਦ ਰੱਖਦਾ ਕਿ ਇਹ ਵਹੀਕਲ ਗੁਰੂ ਹਰ ਹਰਿਆਊ ਖੁਰਦ ਦੀ ਪੰਚਾਇਤ ਔਰ ਨਾਲ ਪੰਚਾਇਤ ਸੰਯੋਗੀ ਨੇ ਜੋ ਦੋਵੇਂ, ਉਹਨਾਂ ਦੇ ਨਾਲ ਗਰੀਬ ਲੋਕਾਂ ਨੂੰ ਇਹਦਾ ਫਾਇਦਾ ਅਪੜੇਗਾ। ਔਰ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਆਉਣ ਵਾਲੇ ਸਮੇਂ ਦੇ ਵਿੱਚ ਕਿ ਲੋਕਾਂ ਦੀ ਹਰ ਜੋ ਵਾਅਦਾ ਕੀਤਾ, ਜੋ ਲੋਕਾਂ ਦੇ ਨਾਲ ਕਚਹਿਰੀਆਂ 'ਚ ਜਾ ਕੇ ਬੈਠ ਕੇ ਉਹਨਾਂ ਨੂੰ ਕੰਮ ਕਰਾਉਣ ਦੇ ਵਾਅਦੇ ਕੀਤੇ ਨੇ, ਹਰ ਗੱਲ ਤੇ ਸਾਹਿਬ ਜੀ ਅਸੀਂ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਔਰ ਜਿਵੇਂ ਜਿਵੇਂ ਪੰਚਾਇਤ ਡਿਵੈਲਪ ਹੋਵੇਗੀ, ਉਸ ਤਰ੍ਹਾਂ ਹੀ ਪਿੰਡ ਨਗਰ ਦਾ ਜਿਹੜਾ ਵਿਕਾਸ ਹੈ ਉਹਨੂੰ ਵੀ ਅੱਗੇ ਲਿਜਾਣ ਤੇ ਕੋਸ਼ਿਸ਼ ਕਰਾਂਗੇ। ਔਰ ਸਰਕਾਰਾਂ ਦਾ ਤੁਹਾਨੂੰ ਪਤਾ ਹੈ ਕਿ ਬੜਾ ਮਾੜਾ ਹਾਲ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਣੇ ਨਗਰ ਵੱਲੋਂ ਔਰ ਨਗਰ ਪੰਚਾਇਤਾਂ ਵੱਲੋਂ, ਸਾਰਿਆਂ ਵੱਲੋਂ ਮਿਲ ਬੈਠ ਕੇ ਸਾ ਸਰਕਾਰ ਨੂੰ ਵੀ, ਐਮ ਐਲ ਏ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਟਰਾਂਸਪੋਰਟ ਦਾ ਕੋਈ ਸਾਡਾ ਜਿਹੜਾ ਇੱਥੇ ਹਰਿਆਊ ਖੁਰਦ ਦਾ ਉਹ ਕੀਤਾ ਜਾਵੇ, ਕਿਉਂਕਿ ਸਾਡਾ ਟਰਾਂਸਪੋਰਟ ਦਾ ਜਿਹੜਾ ਬਹੁਤ ਹੀ ਮਾੜਾ ਹਾਲ ਹੈ। ਗਰੀਬ ਲੋਕ ਨੇ, ਪਿੰਡ ਵੱਡਾ ਹੈ, ਇਸ ਕਰਕੇ ਸਾਨੂੰ ਟਰਾਂਸਪੋਰਟ ਦੀ ਬਹੁਤ ਲੋੜ ਹੈ। ਅਸੀਂ ਅੱਗੇ ਵੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਲੋਕਾਂ ਦੀ ਸਹੂਲਤ ਚਾਹੀਏ।
ਕੋਈ ਬੱਸ ਸਰਵਿਸ ਨਹੀਂ ਜਾਂਦੀ ਇੱਥੋਂ ਕਿਸੇ ਤਰ੍ਹਾਂ?
ਨਹੀਂ, ਇੱਥੇ ਕੋਈ ਬੱਸ ਸਰਵਿਸ ਨਹੀਂ। ਰੋਡ ਸਾਡੇ ਜਿਹੜੇ ਨੇ ਉਹ ਮਤਲਬ ਰੂਟ ਹੈਗੇ ਆ। ਮੈਂ ਪੀ ਆਰ ਟੀ ਸੀ 'ਚੋਂ ਪਤਾ ਕਰਾਇਆ ਕਿ ਸਾਡਾ ਜਿਹੜਾ ਇੱਕ ਲਹਿਰੇ ਦਾ ਰੂਟ ਵੀ ਹੈ, ਇੱਕ ਖਾਨੇਵਾਲ ਤੋਂ ਵਾਇਆ ਪਤਨਾ ਰੂਟ ਵੀ ਹੈਗਾ ਤੇ ਦਗਾਲ ਤੋਂ ਵੀ ਵਾਇਆ ਰਾਤ ਰਹਿਣਾ ਰੂਟ ਹੈਗਾ, ਪਰ ਸਾਡੇ ਟਰਾਂਸਪੋਰਟ ਦੀ ਕੋਈ ਸਹੂਲਤ ਨਹੀਂ ਹੈਗੀ। ਅੱਜ ਤੋਂ ਕੋਈ ਮੇਰਾ ਖਿਆਲ ਆਂਦਾ ਵੀ ਪੰਜ ਸੱਤ ਸਾਲ ਪਹਿਲਾਂ ਸਹੂਲਤ ਸੀ, ਪਰ ਹੁਣ ਕੋਈ ਸਹੂਲਤ ਨਹੀਂ। ਅਸੀਂ ਬੇਨਤੀ ਕਰਾਂਗੇ ਸਰਕਾਰ ਨੂੰ, ਚੀਫ ਮਿਨਿਸਟਰ ਨੂੰ ਵੀ, ਐਮ ਐਲ ਏ ਸਾਹਿਬ ਨੂੰ ਵੀ ਕਿ ਸਾਨੂੰ ਜਿਹੜੀ ਟਰਾਂਸਪੋਰਟ ਦੀ ਸਹੂਲਤ ਦਿੱਤੀ ਜਾਵੇ। ਇਹ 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 ਮੈਂ ਤੁਹਾਨੂੰ ਵੀ ਮੁਬਾਰਕਬਾਦ ਦੇਣਾ ਚਾਹੁੰਦਾ ਔਰ ਨਗਰ ਵਾਸੀਆਂ ਨੂੰ ਵੀ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਸਾਰਾ ਨਗਰ ਸਾਡਾ ਸਿਆਣੇ, ਸਾਰੇ ਪੜ੍ਹੇ ਲਿਖੇ ਪੰਚਾਇਤਾਂ ਖੜੀਆਂ ਨੇ। ਅੱਜ ਅਸੀਂ ਪਹਿਲੀ ਦਫਾ ਸਰਦਾਰ ਗੱਜਣ ਸਿੰਘ ਨੂੰ, ਸਰਦਾਰ ਬਚਿੱਤਰ ਸਿੰਘ ਨੂੰ ਔਰ ਬਲਜਿੰਦਰ ਸਿੰਘ ਨੂੰ ਵਧਾਈ ਦਿੰਦੇ ਆ ਕਿ ਤਿੰਨੇ ਪੰਚਾਇਤਾਂ ਨੇ ਉਪਰਾਲਾ ਕਰਕੇ ਇੰਨੀ ਜਲਦੀ ਆਪਣੇ ਖਰਚੇ ਦੇ ਉੱਤੇ ਅ, ਗਰੀਬ ਲੋਕਾਂ ਦੀ ਸਹੂਲਤ ਵਾਸਤੇ ਜੋ ਵੈਨ ਹੈ ਉਹਨੂੰ ਚਾਲੂ ਕੀਤਾ ਹੈ ਔਰ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਟਰਾਂਸਪੋਰਟ ਇਸ ਤਰ੍ਹਾਂ ਹੀ ਵੱਧ ਤੋਂ ਵੱਧ ਲੋਕਾਂ ਨੂੰ ਦਿੰਦੇ ਰਵਾਂਗੇ।
ਰਾਜਪ੍ਰੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਹਰਿਆਊ ਖੁਰਦ ਜੀ। ਤੁਰ ਕੇ ਜਾਣਾ ਪੈਂਦਾ ਸੀਗਾ। ਅਸੀਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਡੇ ਲਈ ਵੈਨ ਲਵਾਈ ਏ।
ਕਿੱਥੇ ਜਾਂਦੇ ਸੀ?
ਅਸੀਂ ਕਿਲੋ ਕਿਲੋਮੀਟਰ ਤੁ- ਤੁਰ ਕੇ ਦੂਰ ਦੂਰ ਜਾਣਾ ਪੈਂਦਾ ਸੀ, ਜਾਂ ਸਾਨੂੰ ਜੇ ਮੋਟਰਸਾਈਕਲ ਮਿਲਦਾ ਅਸੀਂ ਮਸਾਂ ਹੀ ਜਾਂਦੇ ਹਾਂ, ਨਹੀਂ ਤਾਂ ਬਾਕੀ ਬੱਚੇ ਤੁਰ ਕੇ ਹੀ ਜਾਂਦੇ ਹਨ।
ਕਿੱਥੇ ਹੁਣ ਵੈਨ ਨਾਲ ਕੀ ਫਾਇਦਾ ਹੋਊਗਾ?
ਹੁਣ ਵੈਨ ਨਾਲ ਅਸੀਂ ਛੇਤੀ ਸਕੂਲ ਪਹੁੰਚ ਜਾਂਗੇ, ਨਾਲ ਨਾਲੇ ਸਾਨੂੰ ਜਿਹੜੇ ਟੀਚਰ ਨੇ ਉਹ ਸਾਨੂੰ ਕਹਿਣਗੇ ਨਹੀਂ ਵੀ ਤੁਸੀਂ ਇਹਨੂੰ ਰੋਜ਼ ਇੰਨੇ ਲੇਟ ਕਿਉਂ ਆਉਂਦੇ ਹੋ।
ਲੇਟ ਆਉਂਦੇ ਸੀ ਪਹਿਲਾਂ।
ਤੇ ਅ ਮੈਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ ਵੀ ਉਹਨਾਂ ਨੇ ਸਾਡੇ ਲਈ ਇੰਨੀ ਇੰਨੀ ਮੁਸ਼ਕਲਾਂ ਨਾਲ ਵੈਨ ਲਵਾਈ ਏ।
ਨਹੀਂ।